ਨੇ ਉਹ ਤਕਰੀਬਨ 8000 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਧਰਮਵੀਰ ਗਾਂਧੀ ਦੀ ਰਿਹਾਇਸ਼ ਦੀਆਂ ਤਸਵੀਰਾਂ ਦਿਖਾ ਰਿਹਾ ਤਾਂ ਜਿੱਥੇ ਲਗਾਤਾਰ ਲੋਕ ਜਿਹੜੇ ਨੇ ਉਹ ਪਹੁੰਚਣਾ ਸ਼ੁਰੂ ਹੋ ਗਏ ਨੇ, ਜਮਾਵੜਾ ਲੱਗਣਾ ਸ਼ੁਰੂ ਹੋ ਗਿਆ। ਤਾਂ ਲੋਕ ਸਭਾ ਚੋਣ ਨੂੰ ਲੈ ਕੇ ਜਿਹੜੇ ਨਤੀਜੇ ਜਿਹੜੇ ਨੇ ਸਵੇਰ ਦੇ ਹੀ ਨਿਕਲ ਰਹੇ ਨੇ ਔਰ ਜਿਹੜੇ ਲੋਕ ਨੇ ਉਹ ਟੀਵੀ ਸਕਰੀਨਾਂ ਦੇ ਉੱਤੇ ਬੈਠੇ ਹੋਏ ਨੇ। ਤਾਂ ਗੱਲ ਕਰਾਂਗੇ ਪਟਿਆਲਾ ਦੀ, ਤਾਂ ਪਟਿਆਲਾ ਦੇ ਵਿੱਚ ਧਰਮਵੀਰ ਗਾਂਧੀ ਜਿਹੜੇ ਨੇ ਉਹ ਤਕਰੀਬਨ 8000 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਤਸਵੀਰਾਂ ਉਹਨਾਂ ਦੀ ਰਿਹਾਇਸ਼ ਤੇ ਦਿਖਾ ਰਿਹਾ, ਤਾਂ ਜਿਹੜੇ ਲੋਕ ਨੇ ਉਰੇ ਪਹੁੰਚਣਾ ਸ਼ੁਰੂ ਹੋ ਗਏ ਨੇ। ਤਾਂ ਖੁਸ਼ੀ ਦਾ ਜਿਹੜਾ ਮਾਹੌਲ ਹੈਗਾ ਇਸ ਵੇਲੇ, ਜਿਹੜਾ ਲੋਕ ਨੇ ਉਹ ਡੱਬੇ ਮਠਾਈਆਂ ਦੇ ਲੈ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਇੱਕ ਵਾਰ ਦੇਖ ਸਕਦੇ ਹੋ, ਧਰਮਵੀਰ ਗਾਂਧੀ ਦੇ ਘਰ ਦੀਆਂ ਰਿਹਾਇਸ਼ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਵੱਡੀ ਗਿਣਤੀ 'ਚ ਲੋਕ ਜਿਹੜਾ ਨਾ ਉਹ ਪਹੁੰਚਣਾ ਸ਼ੁਰੂ ਹੋ ਚੁੱਕੇ ਹੋਏ ਨੇ। ਤਾਂ ਤਸਵੀਰਾਂ ਤੁਹਾਨੂੰ ਸਿੱਧੀਆਂ ਪਟਿਆਲੇ ਦੀਆਂ ਦਿਖਾ ਰਿਹਾ। ਤਾਂ ਜ਼ਰੂਰ ਮੁਕਾਬਲਾ ਜਿਹੜਾ ਹੈਗਾ ਦੱਸਿਆ ਜਾ ਰਿਹਾ ਸੀ, ਕਿਉਂਕਿ ਮੁਕਾਬਲਾ ਮਹਾਰਾਣੀ ਪਰਨੀਤ ਕੌਰ ਤਿੰਨ ਵਾਰ ਮੈਂਬਰ ਆਫ ਪਾਰਲੀਮੈਂਟ ਬਣੇ, ਪਰ ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਡਾਕਟਰ ਔਰ ਡਾਕਟਰ ਦੇ ਵਿੱਚ, ਯਾਨੀ ਕਿ ਧਰਮਵੀਰ ਗਾਂਧੀ ਔਰ ਦੂਸਰੇ ਪਾਸੇ ਡਾਕਟਰ ਬਲਵੀਰ ਦੇ ਵਿੱਚ ਜਿਹੜਾ ਮੁਕਾਬਲਾ ਹੈਗਾ ਉਹ ਫਸਵਾਂ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਸੀਗਾ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਰਿਹਾਇਸ਼ ਦੀਆਂ, ਧਰਮਵੀਰ ਗਾਂਧੀ ਦੀ ਰਿਹਾਇਸ਼ ਦੀਆਂ ਤਸਵੀਰਾਂ ਦਿਖਾ ਰਿਹਾ, ਤਾਂ ਜਿੱਥੇ ਲਗਾਤਾਰ ਲੋਕ ਜਿਹੜੇ ਨੇ ਉਹ ਪਹੁੰਚਣਾ ਸ਼ੁਰੂ ਹੋ ਗਏ ਨੇ, ਜਮਾਵੜਾ ਲੱਗਣਾ ਸ਼ੁਰੂ ਹੋ ਗਿਆ। ਤਕਰੀਬਨ 8000 ਦੀ ਲੀਡ ਜਿਹੜੀ ਹੈ ਜ਼ਰੂਰ ਦੱਸੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਈਏ ਇੱਕ ਵਾਰ, ਲੋਕ ਜਿਹੜੇ ਨੇ ਉਰੇ ਪਹੁੰਚਣਾ, ਕਿਉਂਕਿ ਲਗਾਤਾਰ ਡਾਕਟਰ ਧਰਮਵੀਰ ਗਾਂਧੀ ਨੂੰ ਜਿਹੜੀਆਂ ਵਧਾਈਆਂ ਦੇਣੀਆਂ ਸ਼ੁਰੂ ਹੋ ਗਏ ਨੇ। ਜ਼ਰੂਰ ਲੀਡ ਹਲੇ ਘੱਟ ਹੈਗੀ ਹੈ, ਪਰ ਕਿਤੇ ਨਾ ਕਿਤੇ ਦਾਅਵਾ ਕੀਤਾ ਜਾ ਰਿਹਾ ਕਿ ਜਿੱਤ ਜਿਹੜੀ ਹੈ ਉਹ ਪੱਕੀ ਹੈ। ਜ਼ਰੂਰ ਡਾਕਟਰ ਧਰਮਵੀਰ ਗਾਂਧੀ ਦੇ ਵੱਲੋਂ ਲਗਾਤਾਰ ਪਹਿਲਾਂ 2014 ਦੇ ਵਿੱਚ ਵੀ aam aadmi party ਤੋਂ ਜਿੱਤ ਪ੍ਰਾਪਤ ਕੀਤੀ ਸੀ, ਪਰ ਹੁਣ ਉਸ ਤੋਂ ਬਾਅਦ 2019 'ਚ ਆਜ਼ਾਦ ਖੜੇ ਸੀ। ਤਾਂ ਇਸ ਵਾਰ congress ਪਾਰਟੀ ਨੇ ਭਰੋਸਾ ਕੀਤਾ, ਟਿਕਟ ਦਿੱਤੀ ਤੇ ਵੱਡੀ ਲੀਡ ਤੋਂ ਜਿੱਤਣ ਦੀ ਜਿਹੜੀ ਹੈ ਦਾਅਵੇਦਾਰੀ ਕਰਦੇ ਸੀ ਡਾਕਟਰ ਧਰਮਵੀਰ ਗਾਂਧੀ, ਤੇ ਉਹਨਾਂ ਨੇ ਕਿਹਾ ਸੀ ਕੰਮ ਦੇ ਆਧਾਰ ਦੇ ਉੱਤੇ ਵੋਟਾਂ ਮੰਗ ਰਹੇ ਹਾਂ। ਤਾਂ ਕੁਝ ਲੋਕ ਵੀ ਸਾਡੇ ਨਾਲ ਉਰੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਜਿਹੜੇ ਲੋਕ ਅਕਸਰ ਹੀ ਇਹਨਾਂ ਦੇ ਨਾਲ ਵਰਕਰ ਸੀਗੇ, ਲਗਾਤਾਰ ਮੀਟਿੰਗਾਂ ਜਾਂਦੇ, ਗੱਲਬਾਤ ਕਰਦੇ ਹਾਂ। ਤਾਂ ਬਿਲਕੁਲ ਕੁਝ ਲੋਕ ਵੀ ਨੇ ਜਿਹੜੇ ਖੁਸ਼ੀ ਮਨਾ ਰਹੇ ਨੇ। ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਂ ਜੀਵਨ ਕੁਮਾਰ ਹੈ ਜੀ।
ਜੀਵਨ ਜੀ, ਲਗਾਤਾਰ ਦੇਖ ਰਹੇ ਹਾਂ ਧਰਮਵੀਰ ਗਾਂਧੀ ਜਦ ਤੋਂ ਕੰਪੇਨਿੰਗ ਕਰ ਰਹੇ, ਟਿਕਟ ਮਿਲੀ ਆ ਉਦੋਂ ਤੋਂ ਤੁਸੀਂ ਨਾਲ ਹੈਗੇ ਹੋ, ਕਿਸ ਤਰੀਕੇ ਦਾ ਲੱਗ ਰਿਹਾ ਜਿਹੜੀ ਹੁਣ ਲੀਡ ਜਿਹੜੀ ਆ ਉਹ ਵੱਧਦੀ ਜਾ ਰਹੀ ਹੈ?
ਦੇਖੋ ਜੀ, 8000 ਲੀਡ ਵਧੀ ਹੈ, ਇਹ 8000 ਲੀਡ ਬਹੁਤ ਘੱਟ ਹੈ। ਇਹ ਵੱਡੇ ਮਾਰਜਨ ਦੇ ਨਾਲ ਡਾਕਟਰ ਗਾਂਧੀ ਨੇ ਜਿਹੜੇ ਪਟਿਆਲੇ ਤੋਂ ਜਿੱਤ ਪ੍ਰਾਪਤ ਕਰਨਗੇ ਜੀ।
ਪਰ ਕਿਹਾ ਜਾਂਦਾ ਸੀਗਾ, ਕਹਿੰਦੇ ਕਿ ਮਹਿਲਾਂ ਵਾਲੇ ਨੇ ਚਾਰ ਵਾਰ ਮਹਾਰਾਣੀ ਪਰਨੀਤ ਕੌਰ ਜਿਹੜਾ ਐਮਪੀ ਬਣੇ ਨੇ, ਇਸ ਵਾਰ ਫਿਰ ਬਾਜੀ ਮਾਰਨਗੇ, ਕਿਵੇਂ ਦੇਖਦੇ ਹੋ?
ਜਨਾਬ, ਇਹ ਦੇਖੋ, ਮਹਿਲਾਂ ਵਾਲਿਆਂ ਦੇ ਕੋਈ ਆਪਣੀ ਪਰਸਨਲ ਵੋਟ ਨਹੀਂ ਹੈਗੀ। ਲੋਕਾਂ ਦਾ ਆਪਣਾ ਜਿਹੜਾ ਕਿਰਦਾਰ ਹੈ, ਉਹ ਡਾਕਟਰ ਗਾਂਧੀ ਦਾ ਕਿਰਦਾਰ ਹੈ। ਉਹਨਾਂ ਨੇ ਆਪਣੇ ਚੰਗੇ ਇਨਸਾਨ ਨੂੰ ਜਿਹੜਾ ਹੈਗਾ ਚਾਹੁੰਦੇ ਨੇ ਕਿ ਪਟਿਆਲੇ ਦੇ ਵਿੱਚ ਕੋਈ ਜਿਹੜਾ ਹੈਗਾ ਐਮਪੀ ਬਣੇ, ਉਹ ਉਹਨਾਂ ਦੀ ਦਿਲ ਦੀ ਸੁਣੇ। ਤੁਸੀਂ ਨਾਅਰਾ ਵੀ ਸੁਣਿਆ, ਡਾਕਟਰ ਗਾਂਧੀ ਨੂੰ ਚੁਣੋ, ਦਿਲ ਦੀ ਸੁਣੋ। ਤੇ ਡਾਕਟਰ ਗਾਂਧੀ ਨੇ ਜਿਹੜੇ ਇਮਾਨਦਾਰ ਛਵੀ ਦੇ ਮਾਲਕ ਨੇ ਜੀ, ਬਹੁਤ ਵਧੀਆ ਇਨਸਾਨ ਜੀ। ਪਟਿਆਲੇ ਨੂੰ ਬਹੁਤ ਖੁਸ਼ੀ ਹੋਊਗੀ ਜਦੋਂ ਡਾਕਟਰ ਗਾਂਧੀ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਨਗੇ।
ਕਿਵੇਂ ਦੇਖ ਰਹੇ ਹੋ ਜੀਵਨ ਜੀ, ਕਿੰਨਾ ਕੁ ਮਾਰਜਨ ਲੈ ਕੇ ਜਿਹੜਾ ਜਿੱਤ ਲੱਗਦਾ ਹੋ ਸਕਦੀ ਹੈਗੀ ਹੈ?
ਦੇਖੋ ਜੀ, ਸਾਡੀ ਜਿਹੜੀ ਉਮੀਦ ਹੈਗੀ ਲੱਖ ਦੇ ਕਰੀਬ ਜਿਹੜੀ ਹੈਗੇ ਡਾਕਟਰ ਸਾਹਿਬ ਜਿੱਤ ਪ੍ਰਾਪਤ ਕਰਨਗੇ ਜੀ।
ਮੁਕਾਬਲਾ ਕਿਹਦੇ ਨਾਲ ਸਮਝਦੇ ਸੀਗੇ ਜਦੋਂ ਚੋਣਾਂ ਲੜ ਰਹੇ ਸੀ ਪਹਿਲਾਂ?
ਦੇਖੋ ਜੀ, ਮੁਕਾਬਲਾ ਤਾਂ ਉਦੋਂ ਤੋਂ ਬੰਦ ਸੀ, ਹਰ ਕੋਈ ਕਹਿੰਦਾ ਸੀ ਕਿ ਅਸੀਂ ਜੀ ਡਾਕਟਰ ਗਾਂਧੀ ਨੂੰ ਵੋਟ ਪਾਣੀ ਹੈ ਤੇ ਡਾਕਟਰ ਗਾਂਧੀ ਨੂੰ ਵੋਟ ਪਾਣੀ ਹੈ, ਤੇ ਜਦੋਂ ਸਟਾਰਟਿੰਗ 'ਚ ਕਲੀਅਰ ਹੋ ਗਿਆ ਸੀਗਾ ਕਿ ਡਾਕਟਰ ਗਾਂਧੀ ਜੀ ਨੇ ਜਿਹੜੇ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਨਗੇ।
ਪਰ ਕਿਹਾ ਜਾਂਦਾ ਕਿ ਡਾਕਟਰ ਗਾਂਧੀ ਨੇ ਜਿਹੜੇ ਆਜ਼ਾਦ ਵੀ ਲੜੇ ਸੀ, 1.5 ਲੱਖ ਤੋਂ ਤਕਰੀਬਨ ਵੱਧ ਵੋਟ ਜਿਹੜੀ ਹੈ ਜਿੱਤੀ ਸੀ, ਮਲਾਪੜੇ ਸੁਭਾਅ ਦੇ ਨੇ, ਕਿਸ ਤਰੀਕੇ ਦੇ ਨਾਲ ਇਸ ਚੀਜ਼ ਨੂੰ ਲੈ ਕੇ ਹੀ ਜਿਹੜੀ congress ਨੇ ਟਿਕਟ ਦਿੱਤੀ?
ਹਾਂਜੀ ਹਾਂ, ਦੇਖੋ, congress ਪਾਰਟੀ ਹਾਈ ਕਮਾਂਡ ਬਹੁਤ ਹੀ ਸੂਝਵਾਨ ਜਿਹੜੇ ਹੈਗੇ ਨੇ ਡਾਕਟਰ ਗਾਂਧੀ ਜੀ, ਉਹਨਾਂ ਨੂੰ ਟਿਕਟ ਦਿੱਤੀ ਹੈ ਤੇ 1.75 ਲੱਖ ਵੋਟ ਆਜ਼ਾਦ ਰਹਿ ਕੇ ਵੀ ਜਿੱਤਣਾ ਬਹੁਤ ਮੁਸ਼ਕਲ ਹੈ। ਤੇ ਹੁਣ ਜਿਹੜੀ ਹੈਗੀ ਹੈ, ਜਿਹੜੀ ਆਹ ਲੀਡ ਹੈਗੀ ਹੈ congress ਵੱਲੋਂ ਡਾਕਟਰ ਸਾਹਿਬ ਲੜ ਰਹੇ ਨੇ, ਤੇ ਇਹ ਬਹੁਤ ਲੱਖ ਤੋਂ ਡੇਢ ਤੋਂ ਉੱਪਰ ਹੀ ਜਾ ਸਕਦੀ ਹੈ ਜੀ।
ਤਾਂ ਬਹੁਤ ਬਹੁਤ ਧੰਨਵਾਦ। ਬਾਈ ਜੀ, ਕੀ ਨਾਮ ਹੈ ਆਪਣਾ?
ਦਵਿੰਦਰ ਜੀ।
ਦਵਿੰਦਰ, ਕਿਵੇਂ ਦੇਖਦੇ ਹੋ, ਲਗਾਤਾਰ ਖੁਸ਼ੀਆਂ ਮਨਾਈਆਂ ਜਾ ਰਹੀਆਂ, ਜ਼ਰੂਰ ਹਲੇ ਲੀਡ 8000 ਦੀ ਤਕਰੀਬਨ ਪਹੁੰਚੀ ਹੈ, ਕੀ ਲੱਗਦਾ ਕਿੱਥੋਂ ਤੱਕ ਜਿਹੜੀ ਹੈ ਲੀਡ ਪਹੁੰਚ ਸਕਦੀ ਹੈ?
ਨਹੀਂ, ਉਹੀ ਜੋ ਜੀਵਨ ਹੈਗਾ ਜੀ, 1 ਲੱਖ ਸਾਨੂੰ ਹੈਗੇ ਕਿ ਲੀਡ ਹੋਵੇ ਜ਼ਰੂਰ, ਇੰਨੇ ਮਾਰਜਨ ਨਾਲ ਜਿੱਤੇ ਤਾਂ ਬਹੁਤ ਵਧੀਆ।
ਤਾਂ ਬਿਲਕੁਲ ਤਸਵੀਰਾਂ ਦੇ ਵਿੱਚ ਇੱਕ ਦੇਖ ਸਕਦੇ ਹੋ ਤੁਸੀਂ ਜ਼ਰੂਰ ਜਿਹੜਾ ਹੈਗਾ ਧਰਮਵੀਰ ਗਾਂਧੀ ਦੇ ਘਰ ਜਿਹੜਾ ਲੋਕ ਨੇ ਉਹ ਪਹੁੰਚਣਾ ਸ਼ੁਰੂ ਹੋ ਗਏ ਨੇ। ਜ਼ਰੂਰ ਜਿਹੜਾ ਹੈਗਾ ਮਠਿਆਈਆਂ ਜਿਹੜੀਆਂ ਨੇ ਲੈ ਕੇ ਲੋਕ ਪਹੁੰਚਦੇ ਹੋਏ ਨੇ ਔਰ ਜ਼ਰੂਰ ਇੱਕ ਦੂਜੇ ਨੂੰ ਮੁਬਾਰਕਾਂ ਦੇ ਰਹੇ ਨੇ, ਕਿਉਂਕਿ ਲਗਾਤਾਰ ਧਰਮਵੀਰ ਗਾਂਧੀ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਔਰ ਸ਼ਹਿਰਾਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਪ੍ਰਚਾਰ ਕਰ ਰਹੇ। ਜ਼ਰੂਰ congress ਦੇ ਵੱਲੋਂ ਜਿਹੜੀ ਹੈਗੀ ਟਿਕਟ ਦਿੱਤੀ ਗਈ ਸੀ, ਜ਼ਰੂਰ congress ਦੇ ਵੱਲੋਂ ਟਿਕਟ ਤੋਂ ਬਾਅਦ ਜਿਹੜਾ ਅੱਜ ਹੁਣ 8000 ਤੱਕ ਜਿਹੜੀ ਹੈ ਲੀਡ ਹੋ ਚੁੱਕੀ ਹੋਈ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੀਡ ਕਿੱਥੇ ਪਹੁੰਚਦੀ ਹੈਗੀ ਹੈ ਇਹ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗਿਆ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ Hamdard TV ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ। ਧਰਮਵੀਰ ਗਾਂਧੀ ਜਿਹੜੇ ਨੇ ਉਹ ਤਕਰੀਬਨ 8000 ਵੋਟਾਂ ਤੋਂ ਅੱਗੇ ਚੱਲ ਰਹੇ ਨੇ। ਧਰਮਵੀਰ ਗਾਂਧੀ ਦੀ।